ਈਦ ਮੌਕੇ ਮਲੇਰਕੋਟਲਾ ਪੁੱਜਣ ਤੇ ਨਵਜੋਤ ਸਿੰਘ ਸਿੱਧੂ ਦੇ ਵਿਰੋਧ ਵਿੱਚ ਸੋਸ਼ਲ ਸਾਈਟ ਵਟਸਐਪ ਤੇ ਇਤਰਾਜ਼ਯੋਗ ਟਿੱਪਣੀ ਪੋਸਟ ਕਰਨ ਨੂੰ ਲੈ ਕੇ ਇੱਕ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸ਼ਫੀਕ ਨਾਮਕ ਦਾ ਇਹ ਵਿਅਕਤੀ ਅਕਾਲੀ ਦਲ ਦਾ ਵਰਕਰ ਹੈ, ਜਿਸ ਨੂੰ ਲੈ ਕੇ ਅਕਾਲੀ ਆਗੂਆਂ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਐਸਪੀ ਰਾਜਕੁਮਾਰ ਨੂੰ ਮਿਲ ਕੇ ਉਕਤ ਦਰਜ ਕੀਤੇ ਮੁਕੱਦਮੇ ਨੂੰ ਖਾਰਜ ਕਰਨ ਦੀ ਮੰਗ ਕੀਤੀ ਹੈ।
ਤੇ ਅਸੀਂ ਉਰੇ ਆਪਣੇ ਐਸਪੀ ਸਾਹਿਬ ਦੇ ਦਫ਼ਤਰ 'ਚ ਆਏ ਹਾਂ ਜੀ, ਸਾਰੇ ਅਕਾਲੀ ਦਲ ਦੇ ਵਰਕਰ ਇਕੱਠੇ ਹੋ ਕੇ। ਸਾਡੇ ਇੱਕ ਵਰਕਰ ਦੇ ਖਿਲਾਫ ਇਹਨਾਂ ਨੇ ਰਾਤ ਪਰਚਾ ਦੇ ਦਿੱਤਾ। ਉਸ ਤੋਂ ਪਹਿਲਾਂ ਸਾਡੇ ਅਕਾਲੀ ਵਰਕਰਾਂ ਨੂੰ ਬੁਲਾ ਬੁਲਾ ਕੇ, ਜਿਵੇਂ ਗੁਰਮੇਲ ਸਿੰਘ ਪ੍ਰਧਾਨ ਰਹੇ ਨੇ ਟਰੱਕ ਯੂਨੀਅਨ ਦੇ, ਉਹਨਾਂ ਦੇ ਕੋਲੋਂ ਹਿਸਾਬ ਮੰਗਦੇ ਨੇ, ਨਜਾਇਜ਼ ਤਰੀਕੇ ਨਾਲ ਉਹਨਾਂ ਨੂੰ ਤੰਗ ਕਰਦੇ ਨੇ, ਅੰਡਰ ਪ੍ਰੈਸ਼ਰ ਕਰਦੇ ਨੇ।
ਜੋ ਕੁਛ ਇਹ ਹੋ ਰਿਹਾ ਹੈ, ਇਹ ਬਿਲਕੁਲ ਇੱਕ ਰੰਜਿਸ਼ਨ ਹੋ ਰਿਹਾ ਹੈ, ਪਾਰਟੀਬਾਜ਼ੀ ਦਾ ਮਸਲਾ ਲੱਗ ਰਿਹਾ ਹੈ। ਵਟਸਐਪ ਤੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕਾਫੀ ਚਿਰ ਤੋਂ ਇਸ ਤੋਂ ਵੀ ਕਈ ਮਾੜੀ ਸ਼ਬਦਾਵਲੀ ਵਾਲੇ ਮੈਸੇਜ ਆਏ ਨੇ, ਪਰ ਉਹਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਜਿਹੜਾ ਮੈਸੇਜ ਆਇਆ ਹੈ, ਇਹ ਸਾਡੇ ਇਹਨੂੰ ਮੁੰਡੇ ਨੂੰ ਸ਼ਫੀਕ ਨੂੰ ਕਿਸੇ ਤੋਂ ਪਹਿਲਾਂ ਆਇਆ ਔਰ ਇਹਨੇ ਪ੍ਰੂਫ ਵੀ ਕਰਤਾ ਹੈ ਕਿ ਮੈਸੇਜ ਮੈਂ ਸੈਂਡ ਨਹੀਂ ਕੀਤਾ, ਮੈਨੂੰ ਕਿਸੇ ਤੋਂ ਅੱਗੋਂ ਆਇਆ ਹੈ। ਪੁਲਿਸ ਨੂੰ ਜਿਹੜੀ ਕਾਰਵਾਈ ਹੈ, ਇਹ ਘੋਖ ਪੜਤਾਲ ਕਰਕੇ ਜਿਨ੍ਹਾਂ ਨੇ ਮੈਸੇਜ ਪਹਿਲਾਂ ਸਟਾਰਟ ਕੀਤਾ ਉਹਨਾਂ ਉੱਪਰ ਕਰਨੀ ਚਾਹੀਦੀ ਹੈ, ਨਾ ਕਿ ਕੋਈ ਰੰਜਿਸ਼ਨ ਇਸ ਮੁੰਡੇ।
ਜਦੋਂ ਇਸ ਸੰਬੰਧੀ ਐਸਪੀ ਰਾਜਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੁਹੰਮਦ ਸ਼ਫੀਕ ਵੱਲੋਂ ਵਟਸਐਪ ਤੇ ਭੜਕਾਊ ਸਮੱਗਰੀ ਪਾਈ ਗਈ ਸੀ, ਜਿਸ ਦੇ ਚਲਦਿਆਂ ਮਾਮਲਾ ਦਰਜ ਕੀਤਾ ਗਿਆ ਹੈ।
ਈਦ ਦੇ ਤਿਉਹਾਰ ਤੇ ਇੱਕ ਮੁਹੰਮਦ ਸ਼ਫੀਕ ਨਾਂ ਦਾ ਬੰਦਾ, ਉਹਨੇ ਵਟਸਐਪ ਪਾਇਆ ਸੀ, ਜੋ ਵਟਸਐਪ ਬੜਾ ਭੜਕਾਊ ਹੈ, ਉਸ ਆਧਾਰ ਤੇ ਅਸੀਂ ਪਰਚਾ ਦਿੱਤਾ। ਉਹ ਹੋ ਸਕਦਾ ਅਕਾਲੀ ਦੇ ਨਾਲ ਸਮਰਥਕ ਹੋਵੇ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਅਸੀਂ ਇਨਕੁਆਇਰੀ ਕਰਾਂਗੇ, ਜੋ ਵੀ ਉਹਨਾਂ ਦੀ ਜਾਇਜ਼ ਮੰਗ ਹੈ, ਜੇ ਸਾਨੂੰ ਕੋਈ ਮੰਗ ਪੱਤਰ ਦੇਣਗੇ ਤਾਂ ਅਸੀਂ ਉਹਦੀ ਇਨਕੁਆਇਰੀ ਕਰਕੇ ਇਨਸਾਫ ਕਰਾਂਗੇ।
ਉਧਰ ਇਸ ਸਾਰੇ ਮਾਮਲੇ ਬਾਰੇ ਬੋਲਦਿਆਂ ਕਾਂਗਰਸੀ ਆਗੂਆਂ ਨੇ ਕਿਹਾ ਕਿ ਜੋ ਵਿਅਕਤੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਪੁਲਿਸ ਉਸ ਤੇ ਬਣਦੀ ਕਾਰਵਾਈ ਜ਼ਰੂਰ ਕਰੇਗੀ।
ਅੱਜ ਦਾ ਪ੍ਰੈਸ ਕਾਨਫਰੰਸ ਦਾ ਮੁੱਦਾ ਹੈਗਾ ਜੀ, ਪਿਛਲੇ ਦਿਨੀ ਇੱਥੇ ਈਦਗਾਹ ਦੇ ਪਵਿੱਤਰ ਮੌਕੇ ਤੇ ਅ, ਸਰਦਾਰ ਮਨਪ੍ਰੀਤ ਸਿੰਘ ਜੀ badal, ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ਲੋਕਲ ਬਾਡੀ ਦੀ ਪੰਜਾਬ ਸਰਕਾਰ ਅ, ਆਏ ਸੀ ਅ, ਮੁਸਲਮਾਨ ਭਰਾਵਾਂ ਨੂੰ ਈਦ ਮੁਬਾਰਕ ਕਹਿਣ ਵਾਸਤੇ, ਤੇ ਉਹਨਾਂ ਨੇ ਉੱਥੇ ਡੇਢ ਕਰੋੜ ਰੁਪਈਆ ਈਦਗਾਹ ਲਈ ਡਿਵੈਲਪਮੈਂਟ ਵੀ ਐਲਾਨ ਕੀਤਾ ਸੀ, ਜਿਹੜਾ ਕਿ ਇਤਿ- ਇਤਿਹਾਸਕ ਐਲਾਨ ਸੀ। ਅੱਜ ਤੱਕ ਕਿਸੇ ਨੇ ਕੋਈ ਪਹਿਲਾਂ ਵੀ ਸੀਐਮ ਆਉਂਦੇ ਰਹੇ ਨੇ, ਇਹਨਾਂ ਨੇ ਪੈਸਾ ਨਹੀਂ ਦਿੰਦਾ। ਪਰ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਨੂੰ ਇਹ ਗੱਲ ਚੁੱਭਦੀ ਰਹੀ, ਉਹਨਾਂ ਨੂੰ ਵਧੀਆ ਨਹੀਂ ਲੱਗਿਆ ਕਿ Congress ਸਮੇਂ ਵਧੀਆ ਕੰਮ ਹੋ ਰਿਹਾ, ਤੇ ਉਹ ਇੱਕ ਸ਼ਫੀਕ ਜੀ ਨੇ, ਉਹਨਾਂ ਨੇ ਉਹਨਾਂ ਦੇ ਨਵਜੋਤ ਸਿੰਘ ਸਿੱਧੂ ਜੀ ਦੇ ਖਿਲਾਫ ਖੁਦ ਇਤਰਾਜ਼ਯੋਗ ਮਵਾਦ ਪਾਇਆ ਕਿ ਤਾਂ ਜੀ ਫਸਾਦੀ ਨੇ, ਐਸੇ ਕਰਦੇ ਨੇ, ਵੈਸੇ ਕਰਦੇ। ਤੇ ਉੱਥੇ ਐਡਮਿਨਿਸਟ੍ਰੇਸ਼ਨ ਸਾਰਾ ਮੌਜੂਦ ਸੀ, ਉਹਨਾਂ ਨੇ ਉਹਦਾ ਨੋਟਿਸ ਲਿਆ ਤੇ ਉਹਦੇ ਖਿਲਾਫ ਐਫ ਆਈ ਆਰ ਕਰਤੀ ਵੀ ਇਹ ਦੰਗੇ ਭੜਕਾਉਂਦਾ ਹੈ।
ਭਾਵੇਂ ਇਹ ਟਿੱਪਣੀ ਸਿਰਫ ਵਟਸਐਪ ਤੇ ਹੀ ਕੀਤੀ ਗਈ ਸੀ, ਪਰ ਇਸ ਭੜਕਾਊ ਟਿੱਪਣੀ ਤੋਂ ਬਾਅਦ ਅਕਾਲੀ ਵਰਕਰ ਸ਼ਫੀਕ ਨੂੰ ਖਮਿਆਜ਼ਾ ਜ਼ਰੂਰ ਭੁਗਤਣਾ ਪਿਆ। Spokesman ਟੀਵੀ ਦੇ ਲਈ ਮਲੇਰਕੋਟਲਾ ਤੋਂ ਜਮੀਲ ਖੇੜੀਵਾਲਾ ਦੀ ਰਿਪੋਰਟ।